ਇੱਕ ਰਾਜਾ ਸੀ। ਉਹ ਰਾਜਾ ਆਪਣੇ ਵਜ਼ੀਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ, ਮੈਂ ਰਾਜਾ ਉਹਨਾਂ ਦਾ, ਪਰ ਮੈਨੂੰ ਉਹ ਪਿਆਰ ਨਹੀਂ ਕਰਦੇ, ਮੇਰੀ ਬੱਲੇ ਬੱਲੇ ਨਹੀਂ ਕਰਦੇ। ਜਿੱਧਰ ਦੀ ਮੈਂ ਜਾਂਦਾ, ਮੈਨੂੰ ਸਲਾਮਾਂ ਨਹੀਂ ਹੁੰਦੀਆਂ। ਕੀ ਕਰ ਸਕਦਾ ਮੈਂ? ਉਹਦੇ ਵਜ਼ੀਰ ਨੇ ਸਲਾਹ ਦਿੱਤੀ ਕਿ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ੍ਹ ਦਿਓ, ਲੋਕ ਬੱਲੇ ਬੱਲੇ ਕਰ ਦੇਣਗੇ, ਬਈ ਕਮਾਲ ਹੋ ਗਈ ਜੀ। ਰਾਜਾ ਕਹਿੰਦਾ, ਅੱਛਾ ਠੀਕ ਹੈ ਗੱਲ। ਉਹਨਾਂ ਨੇ ਐਲਾਨ ਕਰਾ ਦਿੱਤਾ ਕਿ ਕੱਲ੍ਹ ਰਾਜਾ ਸਾਹਿਬ ਆਪ ਖਜ਼ਾਨੇ ਦੇ ਮੂਹਰੇ ਖੜ੍ਹ ਕੇ ਖਜ਼ਾਨਾ ਲੋਕਾਂ ਵੱਲ ਖੋਲ੍ਹਣਗੇ, ਹੀਰੇ, ਜਵਾਹਰਾਤ, ਮੋਤੀ, ਸੋਨਾ ਲੋਕਾਂ ਨੂੰ ਦੇਣਗੇ। ਇਹ ਸੁਣ ਕੇ ਅਗਲੇ ਦਿਨ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ। ਉਹ ਰਾਜਾ ਹੀਰੇ, ਜਵਾਹਰਾਤ, ਆਪਣਾ ਖਜ਼ਾਨਾ ਵੰਡਣ ਲੱਗ ਗਿਆ। ਉੱਥੇ ਹੀ ਲਾਈਨ ਵਿੱਚ ਇੱਕ ਫਕੀਰ ਬੰਦਾ ਆ ਗਿਆ। ਮਸਤ ਫਕੀਰ ਬੰਦਾ, ਰੱਬ ਦਾ ਬੰਦਾ, ਲਾਈਨ 'ਚ ਲੱਗਿਆ ਹੋਇਆ। ਘੰਟੇ ਕੁ ਬਾਅਦ ਉਹਦੀ ਵਾਰੀ ਆਈ ਤਾਂ ਉਸਨੇ ਦੇਖਿਆ ਸਾਈਡ 'ਤੇ ਇੱਕ ਬੰਦਾ ਖੜ੍ਹਾ ਸੀ, ਜਿਸ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ, ਅਪਾਹਜ ਸੀ। ਫਕੀਰ ਉਸ ਕੋਲ ਜਾ ਕੇ ਕਹਿੰਦਾ, ਤੂੰ ਐਂ ਕਰ, ਤੂੰ ਮੇਰੀ ਥਾਂ 'ਤੇ ਆ ਜਾ, ਮੈਂ ਦੁਬਾਰੇ ਆ ਜਾਂਦਾ। ਫਕੀਰ ਆਪਣੀ ਵਾਰੀ ਉਹਨੂੰ ਦੇ ਕੇ ਫਿਰ ਪਿੱਛੇ ਲੱਗ ਗਿਆ ਲਾਈਨ ਦੇ ਵਿੱਚ। ਜਦੋਂ ਫਿਰ ਵਾਰੀ ਆਈ 1.5 ਘੰਟੇ ਬਾਅਦ, ਫੇਰ ਕੋਈ ਖੜ੍ਹਾ ਸੀ, ਅੱਖਾਂ ਤੋਂ ਅੰਨ੍ਹਾ ਬੰਦਾ ਸੀ। ਕਹਿੰਦਾ, ਭਾਈ ਤੂੰ ਕਦੋਂ ਲਾਈਨ ਵਿੱਚ ਲੱਗੇਗਾ? ਤੇਰੀ ਤਾਂ ਵਾਰੀ ਨਹੀਂ ਆਉਣੀ ਛੇਤੀ। ਤੂੰ ਆ ਜਾ, ਮੇਰੀ ਥਾਂ 'ਤੇ ਆ ਜਾ, ਮੈਂ ਪਿੱਛੇ ਲਾਈਨ 'ਚ ਦੁਬਾਰਾ ਲੱਗ ਜਾਂਦਾ, ਮੈਂ ਦੁਬਾਰਾ ਆ ਜਾਵਾਂਗਾ। ਦੋ ਵਾਰੀ, ਤਿੰਨ ਵਾਰੀ, ਪੰਜ ਸੱਤ ਵਾਰੀਆਂ ਜਦੋਂ ਦਿੱਤੀਆਂ, ਸਾਰੀ ਰਿਆਸਤ ਦੇ ਵਿੱਚ, ਸਾਰੇ ਸ਼ਹਿਰ 'ਚ ਰੌਲਾ ਪੈ ਗਿਆ। ਰਾਜੇ ਦਾ ਕੋਈ ਨਾਮ ਹੀ ਨਾ ਲਵੇ, ਫਕੀਰ ਦੀਆਂ ਗੱਲਾਂ ਚੱਲਣ। ਕਹਿੰਦੇ ਬਈ ਫਕੀਰ ਆ ਗਿਆ ਇੱਕ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ ਏ। ਕਹਿੰਦੇ ਜਦੋਂ ਨੇੜੇ ਜਿਹੇ ਆਉਂਦਾ, ਕਹਿੰਦਾ ਤੂੰ ਆ ਜਾ, ਮੈਂ ਫੇਰ ਆ ਜੂੰ। ਰਾਜੇ ਨੂੰ ਜਦੋਂ ਪਤਾ ਲੱਗਾ, ਉਹ ਕਹਿੰਦਾ, ਖਜ਼ਾਨਾ ਮੈਂ ਵੰਡੀ ਜਾਂਦਾ ਤੇ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਮੈਂ ਤਾਂ ਬੱਲੇ ਬੱਲੇ ਵਾਸਤੇ ਤਾਂ ਮੈਂ ਖਜ਼ਾਨਾ ਵੰਡਣ ਲੱਗਾ ਸੀ। ਜਦੋਂ ਫਿਰ ਪਿਛਲੇ ਜਿਹੇ ਪਹਿਰ ਫੇਰ ਵਾਰੀ ਆਈ ਫਕੀਰ ਦੀ, ਉਹਨੇ ਫਿਰ ਕਿਸੇ ਨੂੰ ਵਾਰੀ ਦੇਣੀ ਚਾਹੀ ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ। ਕਹਿੰਦਾ, ਫਕੀਰਾ, ਗਲਤ ਕਰ ਰਿਹਾ ਤੂੰ। ਫਕੀਰ ਕਹਿੰਦਾ, ਕੀ ਕਰ ਰਿਹਾ ਰਾਜਾ ਸਾਹਿਬ ਮੈਂ ਗਲਤ? ਰਾਜਾ ਕਹਿੰਦਾ, ਮੈਂ ਸਵੇਰ ਦਾ ਦੇਖੀ ਜਾਨਾ, 15-20 ਵਾਰੀ ਹੋ ਗਿਆ ਹੁਣ ਤੱਕ। ਤੂੰ ਆਉਂਦਾ, ਲਾਈਨ 'ਚ ਲੱਗਦਾ, ਜਦੋਂ ਤੇਰੀ ਵਾਰੀ ਆਉਂਦੀ ਕਿਸੇ ਹੋਰ ਨੂੰ ਦੇ ਕੇ ਆਪਣੀ ਵਾਰੀ ਫੇਰ ਲਾਈਨ 'ਚ ਲੱਗ ਜਾਨਾ, ਇਹ ਗਲਤ ਹੈ। ਤਾਂ ਫਕੀਰ ਰਾਜੇ ਨੂੰ ਕਹਿੰਦਾ, ਗਲਤ ਨਹੀਂ ਹੈਗਾ ਰਾਜਾ ਸਾਹਿਬ, ਆਪਣੇ ਦੋਨਾਂ 'ਚ ਕੋਈ ਫਰਕ ਨਹੀਂ। ਰਾਜਾ ਕਹਿੰਦਾ, ਕਿਵੇਂ? ਫਕੀਰ ਕਹਿੰਦਾ, ਜੋ ਕੁਝ ਤੇਰੇ ਕੋਲ ਹੈ ਉਹ ਤੂੰ ਵੰਡੀ ਜਾਨਾ, ਜੋ ਕੁਝ ਮੇਰੇ ਕੋਲ ਹੈ ਉਹ ਮੈਂ ਵੰਡੀ ਜਾਨਾ। ਤੇਰੇ ਕੋਲ ਖਜ਼ਾਨਾ ਹੈ, ਮੇਰੇ ਕੋਲ ਵਾਰੀ ਹੈ, ਲੈ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ। ਹੁਣ ਖਜ਼ਾਨਾ ਤਾਂ ਇੱਕ ਦਿਨ, 2 ਦਿਨ, 5 ਦਿਨ 'ਚ ਮੁੱਕ ਜੂ, ਵਾਰੀ ਦਾ ਕੀ? ਉਹ ਤਾਂ ਭਾਵੇਂ 2 ਮਹੀਨੇ ਦੇਈ ਜਾਵਾਂ ਵਾਰੀ।
ਰਾਜਾ ਪੈਰੀਂ ਪੈ ਗਿਆ। ਫਕੀਰ ਨੇ ਉਸ ਨੂੰ ਚੱਕਿਆ ਤੇ ਰਾਜੇ ਨੂੰ ਕਹਿੰਦਾ, ਖਜ਼ਾਨਿਆਂ ਨਾਲ ਜਾਂ ਪੈਸਿਆਂ ਨਾਲ ਹੀ ਬੱਲੇ ਬੱਲੇ ਨਹੀਂ ਹੁੰਦੀ, ਲੋਕਾਂ ਦੇ ਹੱਕ ਵਿੱਚ ਖੜਨਾ ਵੱਡੀ ਗੱਲ ਹੈ। ਸੋ ਜਿਹੜੇ ਲੋਕ ਕਹਿੰਦੇ ਹਨ ਕਿ ਰੱਬ ਨੇ ਸਾਨੂੰ ਕੁਝ ਨਹੀਂ ਦਿੱਤਾ, ਅਸੀਂ ਕਾਹਦਾ ਦਾਨ ਕਰੀਏ? ਦਾਨ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਰੱਬ ਨੇ ਦਿੱਤਾ ਬਹੁਤ ਕੁਝ ਹੈ ਜੋ ਅਸੀਂ ਲੋਕਾਂ ਦੇ ਭਲੇ ਵਾਸਤੇ ਕਰ ਸਕਦੇ ਹਾਂ।